ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਮਿਕਸ ਵੈਜ। ਮਿਕਸ ਵੈਜ ਬਣਾਉਣ ਲਈ ਕੜਾਹੀ ਦੇ ਗਰਮ ਹੋਣ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਅਸੀਂ ਪਾਣਾ ਹੈ ਜੀ ਕੁਕਿੰਗ ਆਇਲ, ਤੇ ਗਰਮ ਹੋਣ ਤੇ ਜਿਹੜਾ ਹੈ ਜੀ ਇਹਦੇ ਵਿੱਚ ਅਸੀਂ ਜਿਹੜੀਆਂ ਹਨ ਸਬਜ਼ੀਆਂ ਜਿਹੜੀਆਂ ਫਰਾਈ ਕਰਨੀਆਂ। ਤੇ ਸਬਜ਼ੀਆਂ ਜਿਹੜੀਆਂ ਵੀ ਅਸੀਂ ਲਈਆਂ ਹਨ ਜੀ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਫਰਾਈ ਕਰਾਂਗੇ। ਸੋ ਸਭ ਤੋਂ ਪਹਿਲਾਂ ਅਸੀਂ ਗੋਭੀ ਲਈ ਹੈ। ਸਬਜ਼ੀਆਂ ਹੀ ਸਾਰੀਆਂ ਜਿਹੜੀਆਂ ਹਨ ਜੀ ਕੱਟਣ ਤੋਂ ਬਾਅਦ ਧੋ ਕੇ ਅਸੀਂ ਪਹਿਲਾਂ ਹੀ ਅਸੀਂ ਉਹਨਾਂ ਨੂੰ ਧੋ ਕੇ ਰੱਖਿਆ ਹੋਇਆ। ਸੋ ਗੋਭੀ ਨੂੰ ਅਸੀਂ ਫਰਾਈ ਕਰ ਲਾਂਗੇ, ਚੰਗੀ ਤਰ੍ਹਾਂ ਫਰਾਈ ਕਰਨਾ ਹੈ ਇਸ ਨੂੰ। ਸੋ ਸਾਰੀਆਂ ਹੀ ਸਬਜ਼ੀਆਂ ਨੂੰ ਅਸੀਂ ਫਰਾਈ ਕਰਕੇ ਤੇ ਮਿਕਸ ਵੈਜ ਦੀ ਸਬਜ਼ੀ ਬਣਾਵਾਂਗੇ। ਸਬਜ਼ੀ ਜਿਹੜੀ ਹੈ ਜੀ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣੇਗੀ। ਸੋ ਗੋਭੀ ਨੂੰ ਚੰਗੀ ਤਰ੍ਹਾਂ ਫਰਾਈ ਕਰਨ ਤੋਂ ਬਾਅਦ ਇਹਦੇ ਵਿੱਚ ਹੁਣ ਅਸੀਂ ਪਾਵਾਂਗੇ ਜੀ ਆਲੂ। ਆਲੂ ਨੂੰ ਅਸੀਂ ਦਰਮਿਆਨੇ ਸਾਈਜ਼ ਦੇ ਵਿੱਚ ਕੱਟਿਆ ਹੈ। ਸੋ ਦਰਮਿਆਨੇ ਸਾਈਜ਼ 'ਚ ਕੱਟਣ ਦੇ ਨਾਲ ਜਿਹੜੇ ਹਨ ਜੀ ਜਲਦੀ ਫਰਾਈ ਹੋ ਜਾਣਗੇ। ਸੋ ਗੋਭੀ ਦੇ ਨਾਲ ਅਸੀਂ ਫਰਾਈ ਕਰਾਂਗੇ ਇਹਨਾਂ ਨੂੰ। ਸੋ ਆਲੂ ਗੋਭੀ ਦੋਨੋਂ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਹਨ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ, ਇਹ ਲਈ ਹੈ ਜੀ ਸ਼ਿਮਲਾ ਮਿਰਚ ਹੈ, ਇਹਨੂੰ ਵੀ ਥੋੜ੍ਹਾ ਜਿਹਾ ਅਸੀਂ ਛੋਟੇ ਛੋਟੇ ਸਾਈਜ਼ ਦੇ ਵਿੱਚ ਕੱਟ ਲਿਆ ਹੈ। ਸਬਜ਼ੀਆਂ ਸਾਰੀਆਂ ਹੀ ਅਸੀਂ ਜਿਹੜੀਆਂ ਫਰਾਈ ਕਰਕੇ ਪਾਵਾਂਗੇ, ਬਹੁਤ ਹੀ ਵਧੀਆ ਜਿਹੜੀਆਂ ਸਬਜ਼ੀਆਂ ਦੀ ਜਿਹੜੀ ਮਿਕਸ ਵੈਜ ਬਣ ਕੇ ਤਿਆਰ ਹੋਵੇਗੀ। ਤੇ ਸ਼ਿਮਲਾ ਮਿਰਚ ਨੂੰ ਵੀ ਅਸੀਂ ਨਾਲ ਹੀ ਜਿਹੜਾ ਫਰਾਈ ਕਰ ਲਿਆ ਹੈ। ਅਸੀਂ ਬਹੁਤ ਘੱਟ ਘਿਓ ਦੇ ਵਿੱਚ ਜਿਹੜਾ ਹੈ ਜੀ, ਜੋ ਵੀ ਘਿਓ ਆਇਲ ਜੋ ਵੀ ਤੁਸੀਂ ਜਿਹੜਾ ਵਰਤਣਾ ਚਾਹੁੰਦੇ ਹੋ, ਉਹਦੇ ਵਿੱਚ ਅਸੀਂ ਇਹਨਾਂ ਨੂੰ ਫਰਾਈ ਕਰਨਾ। ਤੇ ਹੁਣ ਅਸੀਂ ਪਾਈਆਂ ਹਨ ਜੀ ਬੀਨਜ਼। ਸੋ ਸਾਰੀਆਂ ਹੀ ਸਬਜ਼ੀਆਂ ਜਿਹੜੀਆਂ ਹਨ ਅਸੀਂ ਪਾ ਲਈਆਂ ਹਨ ਤੇ ਇਹਨਾਂ ਨੂੰ ਅਸੀਂ ਇਕੱਠਿਆਂ ਹੀ ਜਿਹੜਾ ਹੈ ਫਰਾਈ ਕਰ ਲਾਂਗੇ। ਸੋ ਸਾਰੀਆਂ ਸਬਜ਼ੀਆਂ ਹੀ ਵਧੀਆ ਤਰੀਕੇ ਦੇ ਨਾਲ ਫਰਾਈ ਹੋ ਚੁੱਕੀਆਂ ਹਨ। ਇਸ ਤੋਂ ਇਲਾਵਾ ਘਰ ਦੇ ਵਿੱਚ ਜੋ ਵੀ ਤੁਹਾਡੇ ਕੋਲ ਕੋਈ ਸਬਜ਼ੀ ਹੋਏ, ਕੋਈ ਵੀ ਸਬਜ਼ੀ ਤੁਸੀਂ ਪਾ ਸਕਦੇ ਹੋ। ਸਬਜ਼ੀਆਂ ਦੇ ਫਰਾਈ ਕਰਨ ਤੋਂ ਬਾਅਦ ਇਹਦੇ ਵਿੱਚ ਹੁਣ ਅਸੀਂ ਜਿਹੜਾ ਹੈ ਜੀ ਸਬਜ਼ੀਆਂ ਦੇ ਹਿਸਾਬ ਦੇ ਨਾਲ ਨਮਕ ਪਾ ਦਿੱਤਾ ਹੈ ਤੇ ਦੋ ਕੁ ਮਿੰਟ ਅਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਸਬਜ਼ੀਆਂ ਦੇ ਵਿੱਚ ਮਿਕਸ ਕਰ ਲੈਣਾ, ਤਾਂ ਜੋ ਚੰਗੀ ਤਰ੍ਹਾਂ ਜਿਹੜਾ ਨਮਕ ਹੈ ਸਬਜ਼ੀਆਂ ਦੇ ਵਿੱਚ ਮਿਕਸ ਹੋ ਜੇ। ਲਓ ਜੀ, ਸਾਰੀਆਂ ਹੀ ਸਬਜ਼ੀਆਂ ਜਿਹੜੀਆਂ ਹਨ ਫਰਾਈ ਹੋ ਚੁੱਕੀਆਂ ਹਨ। ਸੋ ਮਿਕਸ ਵੈਜ ਬਣਾਉਣ ਦਾ ਤਰੀਕਾ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ ਇਹ। ਤੇ ਫਰਾਈ ਕਰਨ ਤੋਂ ਬਾਅਦ ਅਸੀਂ ਸਬਜ਼ੀਆਂ ਨੂੰ ਕੱਢ ਲਾਂਗੇ।
ਇੱਕ ਪਲੇਟ 'ਚ ਕੱਢ ਲਾਂਗੇ ਸਾਰੀਆਂ ਸਬਜ਼ੀਆਂ ਤੇ ਉਸ ਤੋਂ ਬਾਅਦ ਅਸੀਂ ਮਿਕਸ ਵੈਜ ਦਾ ਮਸਾਲਾ ਤਿਆਰ ਕਰਨਾ ਹੈ। ਸੋ ਜਿਹੜਾ ਆਇਲ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਪਾਇਆ ਹੈ ਜੀ ਜੀਰਾ, ਤੇਜ਼ ਪੱਤਾ ਤੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਜਿਹੜੀਆਂ ਇਹਨਾਂ ਨੂੰ ਅਸੀਂ ਤਿੰਨ ਤਿੰਨ ਚਾਰ ਚਾਰ ਪੀਸਾਂ ਦੇ ਵਿੱਚ ਕੱਟ ਲਿਆ ਹੈ। ਤੇ ਹੁਣ ਅਸੀਂ ਪਾ ਦਿੱਤੇ ਹਨ ਜੀ ਗ੍ਰਾਈਂਡ ਕੀਤੇ ਹੋਏ ਪਿਆਜ਼। ਸੋ ਚੰਗੀ ਤਰ੍ਹਾਂ ਜਿਹੜਾ ਹੈ ਜੀ ਪਿਆਜ਼ਾਂ ਨੂੰ ਅਸੀਂ ਭੁੰਨਣਾ ਹੈ। ਤੇ ਹੁਣ ਇਹਦੇ ਵਿੱਚ ਪਾ ਦਿੱਤਾ ਹੈ ਜੀ ਅਸੀਂ ਇੱਕ ਚਮਚ ਲਸਣ ਅਦਰਕ ਦੀ ਪੇਸਟ ਹੈ। ਸੋ ਲਸਣ, ਅਦਰਕ, ਪਿਆਜ਼ ਤਿੰਨਾਂ ਨੂੰ ਅਸੀਂ ਇਕੱਠੇ ਹੀ ਭੁੰਨ ਲਾਂਗੇ। ਸੋ ਬਹੁਤ ਹੀ ਵਧੀਆ ਮਸਾਲਾ ਜਿਹੜਾ ਬਣ ਕੇ ਜੀ ਤਿਆਰ ਹੋਵੇਗਾ। ਸੋ ਲਸਣ ਅਦਰਕ ਭੁੰਨਣ ਤੋਂ ਬਾਅਦ ਇਹਨਾਂ ਦੇ ਵਿੱਚ ਅਸੀਂ ਆਪਣੇ ਬੇਸਿਕ ਮਸਾਲੇ, ਹਲਦੀ ਹੈ, ਲਾਲ ਮਿਰਚ ਪਾਊਡਰ ਹੈ ਔਰ ਇਹ ਹੈ ਜੀ ਧਨੀਆ ਪਾਊਡਰ, ਇਹ ਪਾ ਕੇ ਉਸ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨਾਂ ਨੂੰ। ਨਮਕ ਅਸੀਂ ਪਹਿਲਾਂ ਹੀ ਪਾ ਚੁੱਕੇ ਹਾਂ ਸਬਜ਼ੀਆਂ 'ਚ ਫਰਾਈ ਕਰਨ ਵੇਲੇ। ਸੋ ਚੰਗੀ ਤਰ੍ਹਾਂ ਅਸੀਂ ਮਸਾਲੇ ਜਿਹੜੇ ਹਨ ਜੀ ਪਿਆਜ਼ ਪਿਆਜ਼, ਲਸਣ, ਅਦਰਕ ਦੇ ਵਿੱਚ ਮਿਕਸ ਕਰ ਲਾਂਗੇ। ਤੇ ਉਸ ਤੋਂ ਬਾਅਦ ਜੀ ਅਸੀਂ ਇੱਕ ਟਮਾਟਰ ਲਿਆ ਹੈ ਵੱਡੇ ਸਾਈਜ਼ ਦਾ, ਇਹਨੂੰ ਅਸੀਂ ਗ੍ਰਾਈਂਡ ਕਰ ਲਿਆ। ਮਸਾਲਿਆਂ ਦੇ ਵਿੱਚ ਪਿਆਜ਼ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਾਂਗੇ ਅਸੀਂ। ਤੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਜੋ ਮਸਾਲੇ ਨੀਚੇ ਨਾ ਲੱਗਣ। ਸੋ ਇਸ ਤਰ੍ਹਾਂ ਮਸਾਲਾ ਬਣਾਵਾਂਗੇ, ਮਸਾਲਾ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਸੋ ਮਿਕਸ ਵੈਜ ਬਣਾਉਣ ਦਾ ਇਹ ਇੱਕ ਸੌਖਾ ਜਿਹਾ ਤੇ ਬਹੁਤ ਹੀ ਜਲਦੀ ਬਣਨ ਵਾਲੀ ਇਹ ਜਿਹੜੀ ਰੈਸਪੀ ਹੈ। ਸੋ ਦੇਖ ਸਕਦੇ ਹੋ ਕਿ ਮਸਾਲਾ ਸਾਡਾ ਬਹੁਤ ਵਧੀਆ ਤਿਆਰ ਹੋ ਗਿਆ। ਸੋ ਜਦੋਂ ਮਸਾਲਾ ਚੰਗੀ ਤਰ੍ਹਾਂ ਤਿਆਰ ਹੋ ਜੇ ਤੇ ਉਸ ਤੋਂ ਬਾਅਦ ਅਸੀਂ ਜਿਹੜੀਆਂ ਹਨ ਇਹਦੇ ਵਿੱਚ ਜਿਹੜੀਆਂ ਸਬਜ਼ੀਆਂ ਅਸੀਂ ਫਰਾਈ ਕੀਤੀਆਂ ਹਨ ਮਸਾਲੇ 'ਚ ਉਹ ਪਾਉਣੀਆਂ ਹਨ ਔਰ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤਾਂ ਜੋ ਮਸਾਲਾ ਚੰਗੀ ਤਰ੍ਹਾਂ ਜਿਹੜਾ ਸਾਰੀਆਂ ਸਬਜ਼ੀਆਂ 'ਚ ਜਿਹੜਾ ਕੋਟ ਹੋ ਜਾਏ, ਚੰਗੀ ਤਰ੍ਹਾਂ ਮਿਕਸ ਹੋ ਜਾਣ ਸਬਜ਼ੀਆਂ ਮਸਾਲੇ 'ਚ। ਇਹਦੇ ਵਿੱਚ ਬਿਲਕੁਲ ਵੀ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੈ ਕਿਉਂਕਿ ਸਬਜ਼ੀਆਂ ਅਸੀਂ ਪਹਿਲਾਂ ਹੀ ਫਰਾਈ ਕਰ ਲਈਆਂ ਹਨ, ਪਹਿਲਾਂ ਹੀ ਉਹ ਕੁੱਕ ਹੋ ਚੁੱਕੀਆਂ ਹਨ ਔਰ ਮਸਾਲਾ ਵੀ ਜਿਹੜਾ ਸਾਡਾ ਤਿਆਰ ਹੋ ਚੁੱਕਿਆ। ਸੋ ਪੰਜ ਕੁ ਮਿੰਟ ਜਿਹੜਾ ਹੈ ਜੀ ਜਿਹੜਾ ਸਬਜ਼ੀਆਂ ਜਿਹੜੀਆਂ ਮਸਾਲੇ 'ਚ ਪਾਉਣ ਤੋਂ ਬਾਅਦ ਇਹਨਾਂ ਨੂੰ ਅਸੀਂ ਹਿਲਾਉਂਦੇ ਰਵਾਂਗੇ ਔਰ ਅੱਛੀ ਤਰ੍ਹਾਂ ਮਸਾਲੇ ਜਦੋਂ ਮਿਕਸ ਹੋ ਗਏ ਤਾਂ ਸਾਡੀ ਸਬਜ਼ੀ ਜਿਹੜੀ ਹੈ ਬਣ ਕੇ ਤਿਆਰ ਹੋ ਗਈ ਹੈ। ਤੇ ਹੁਣ ਇਹਦੇ ਵਿੱਚ ਅਸੀਂ ਅੱਧਾ ਚਮਚ ਪਾਇਆ ਹੈ ਜੀ ਗਰਮ ਮਸਾਲੇ ਦਾ। ਸੋ ਗਰਮ ਮਸਾਲਾ ਪਾਉਣ ਤੋਂ ਬਾਅਦ ਇੱਕ ਵਾਰੀ ਇਹਨੂੰ ਫੇਰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਸੋ ਉਹ ਬਹੁਤ ਹੀ ਵਧੀਆ ਜਿਹੜੀ ਹੈ ਜੀ ਮਿਕਸ ਵੈਜ ਜਿਹੜੀ ਹੈ ਬਣ ਕੇ ਤਿਆਰ ਹੁੰਦੀ ਹੈ। ਸਾਡੇ ਕੋਲ ਘਰ ਦੇ ਵਿੱਚ ਕੋਈ ਵੀ ਸਬਜ਼ੀ ਜਿਹੜੀ ਹੋਵੇ, ਅਸੀਂ ਉਹ ਜਿਹੜੀ ਹੈ ਮਿਕਸ ਵੈਜ ਦੇ ਵਿੱਚ ਪਾ ਸਕਦੇ ਹਾਂ। ਸੋ ਸਬਜ਼ੀ ਆਪਣੀ ਬਣ ਕੇ ਹੋ ਗਈ ਹੈ ਜੀ ਤਿਆਰ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਵੀਡੀਓ ਜ਼ਰੂਰ ਅੱਛੀ ਲੱਗੀ ਹੋਏਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੇਕਰ ਅਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਸੋ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ।